Dainik Savera T V ਦੇਖ ਰਹੇ ਸ- ਦਰਸ਼ਕਾਂ ਦਾ ਸਵਾਗਤ ਹੈ। ਇਸ ਟਾਈਮ ਅਸੀਂ ਮੌਜੂਦ ਹਾਂ ਕਪੂਰਥਲਾ ਦੇ ਮਸਜਿਦ ਚੌਂਕ ਦੇ ਵਿੱਚ, ਜਿੱਥੇ ਕਿ ਕਾਫੀ ਸਮੇਂ ਤੋਂ ਕਪੂਰਥਲਾ ਦੇ ਵਿੱਚ ਕੂੜੇ ਦੀ ਸਮੱਸਿਆ ਚੱਲ ਰਹੀ ਸੀਗੀ। ਚਾਹੇ ਬੇਸ਼ੱਕ ਕਾਰਪੋਰੇਸ਼ਨ ਦੀ ਹੜਤਾਲ ਜਿਹੜੀ ਆ ਉਹ ਵੀ ਸੀਗੀ, ਤੇ ਹੜਤਾਲ ਤੋਂ ਪਹਿਲਾਂ ਵੀ ਜਿਹੜੀ ਆ ਬਹੁਤ ਲੋਕਾਂ ਨੂੰ ਜਿਹੜਾ ਵਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ। ਕੂੜਾ ਕਈ ਕਈ ਦਿਨ ਜਿਹੜਾ ਵਾ ਉਹ ਚੱਕਿਆ ਨਹੀਂ ਜਾਂਦਾ ਸੀਗਾ। ਬੇਸ਼ੱਕ ਹੜਤਾਲ ਜਿਹੜੀ ਆ ਉਹ ਅ, ਕਾਰਪੋਰੇਸ਼ਨ ਦੇ ਵਿੱਚ ਚੱਲਦੀ ਸੀਗੀ, ਖਤਮ ਵੀ ਹੋਈ ਹੈ, ਪਰ ਫਿਰ ਵੀ ਅੱਜ ਐਤਵਾਰ ਦੇ ਦਿਨ ਇੱਥੋਂ ਕੂੜਾ ਜਿਹੜਾ ਵਾ ਉਹ ਚੱਕਿਆ ਜਾ ਰਿਹਾ। ਗੱਲਬਾਤ ਕਰਾਂਗੇ ਜਿਹੜਾ ਕੂੜਾ ਚੱਕ ਰਹੇ ਆ। ਅ, ਕੂੜਾ ਚੱਕ ਰਹੇ ਹੋ, ਇਹ ਐਤਵਾਰ ਦਾ ਦਿਨ ਆ, ਇਹ ਕਿੱਥੋਂ ਆਏ ਹੋ ਤੁਸੀਂ, ਅ, ਕਾਰਪੋਰੇਸ਼ਨ ਵੱਲੋਂ?
ਨਹੀਂ ਨਹੀਂ ਜੀ, ਕਾਰਪੋਰੇਸ਼ਨ ਨੇ ਰਾਣਾ ਗੁਰਜੀਤ ਸਿੰਘ ਜੀ ਨੇ ਰੱਖਿਆ ਜੀ। ਪੰਦਰਾਂ ਬੰਦੇ, ਛੇ ਟਰਾਲੀਆਂ ਨੇ ਤੇ ਇੱਕ ਜੇਸੀਬੀ ਲੱਗੀ ਪਈ ਹੈ, ਤੇ ਰਾਣਾ ਗੁਰਜੀਤ ਦਾ ਬੜਾ ਧੰਨਵਾਦ ਹੈ। ਕਪੂਰਥਲਾ ਨਗਰ ਦੀ ਸਫਾਈ ਕੀਤੀ ਜਾ ਰਹੀ ਹੈ ਐਤਵਾਰ ਦੇ ਦਿਨ।
ਨਹੀਂ, ਰਾਣਾ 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 ਗੁਰਜੀਤ ਸਿੰਘ ਨੇ ਆਪਣੇ ਵੱਲੋਂ ਰੱਖਿਆ ਗਿਆ ਤੁਹਾਨੂੰ?
ਹਾਂਜੀ, ਆਪਣੇ ਵੱਲੋਂ ਸਾਰਾ ਖਰਚਾ ਰਾਣਾ ਗੁਰਜੀਤ ਸਿੰਘ ਜੀ ਦਾ ਆ ਰਿਹਾ ਹੈ। ਨਹੀਂ ਨਹੀਂ, ਐਤਵਾਰ ਅੱਗੇ ਨਹੀਂ ਹੁੰਦੀ।
ਤੁਸੀਂ ਦੇਖਿਆ ਕਿ ਜਿਹੜੇ ਇੱਥੇ ਕੰਮ ਕਰ ਰਹੇ ਆ, ਉਹਨਾਂ ਦਾ ਇਹ ਕਹਿਣਾ ਕਿ ਮੌਜੂਦਾ ਐਮਐਲਏ ਰਾਣਾ ਗੁਰਜੀਤ ਸਿੰਘ ਵੱਲੋਂ ਜਿਹੜਾ ਵਾ ਇੱਥੇ ਅੱਜ ਕੂੜਾ ਜਿਹੜਾ ਚੱਕਿਆ ਜਾ ਰਿਹਾ। ਜਿਹੜੇ ਕੂੜਾ ਚੱਕ ਰਹੇ ਉਹਨਾਂ ਦਾ ਕਹਿਣਾ ਹੈ ਕਿ ਐਤਵਾਰ ਵਾਲੇ ਦਿਨ ਜਿਹੜੀ ਹੈ ਸਫਾਈ ਨਹੀਂ ਹੁੰਦੀ ਸੀਗੀ, ਅੱਜ ਐਤਵਾਰ ਵਾਲੇ ਦਿਨ ਵੀ ਜਿਹੜੀ ਸਫਾਈ ਹੋ ਰਹੀ ਆ। ਗੱਲਬਾਤ ਕਰਾਂਗੇ, ਇੱਥੇ ਤੇ ਕਾਂਗਰਸ ਦੇ ਨੁਮਾਇੰਦੇ ਵੀ ਖੜੇ ਆ, ਐਮਸੀ ਵੀ ਆ। ਅ, ਕੀ ਨਾਂ ਜੀ ਆਪਣਾ?
ਮੇਰਾ ਨਾਮ ਕਨਵ ਪਾਸੀ ਹੈ ਜੀ।
ਅ, ਪਾਸੀ ਜੀ, ਕੀ ਕਹਿਣਾ ਚਾਹੋਗੇ, ਅੱਜ ਕੂੜਾ ਜਿਹੜਾ ਵਾ ਚੱਕਿਆ ਜਾ ਰਿਹਾ ਵਾ, ਜਿਹੜੇ ਇੱਥੇ ਕੰਮ ਕਰ ਰਹੇ ਆ, ਉਹ ਕਹਿੰਦੇ ਕਿ ਕਾਰਪੋਰੇਸ਼ਨ ਦਾ ਕੋਈ ਲੈਣਾ ਦੇਣਾ ਨਹੀਂ ਇਹਦੇ ਵਿੱਚ, ਨਾ ਜਿਹੜੇ ਅ, ਹੜਤਾਲ ਤੇ ਬੈਠੇ ਸੀਗੇ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂਗਾ, ਇਹ ਰਾਣਾ ਗੁਰਜੀਤ ਸਿੰਘ ਮੌਜੂਦਾ ਐਮਐਲਏ ਉਹਨਾਂ ਵੱਲੋਂ ਜਿਹੜਾ ਵਾ ਉਹ ਕੂੜਾ ਜਿਹੜਾ ਵਾ ਉਹ ਚੱਕਿਆ ਜਾ ਰਿਹਾ। ਕੀ ਕਹੋਗੇ ਤੁਸੀਂ?
ਜੀ ਬਿਲਕੁਲ ਜੀ, ਇਹ ਜਿਹੜਾ ਕੂੜਾ ਵਾ ਇਹ ਸਰਦਾਰ ਰਾਣਾ ਗੁਰਜੀਤ ਸਿੰਘ ਜੀ ਨੇ ਪਿਛਲੇ ਦਿਨੀ ਜ਼ਿੰਮੇਵਾਰੀ ਲਿੱਤੀ ਸੀ ਕਿ ਸਾਰੇ ਸ਼ਹਿਰ ਦਾ ਕੂੜਾ ਮੈਂ ਸਾਫ਼ ਕਰਾਉਂਗਾ, ਕਿਉਂਕਿ ਤੁਸੀਂ ਦੇਖ ਰਹੇ ਹੋ ਪਰਸੋਂ ਵਾਲਮੀਕੀ ਮਹਾਰਾਜ ਜੀ ਦਾ ਪ੍ਰਗਟ ਦਿਵਸ ਵੀ ਆ ਤੇ ਅੱਗੇ ਤਿਉਹਾਰ ਆ ਰਹੇ, ਹੁਣ ਤਿਉਹਾਰ ਹੀ ਆਣੇ ਸਾਰੇ। ਤੇ ਰਾਣਾ ਜੀ ਨੇ ਕਿਹਾ ਸੀਗਾ ਜਿੰਨੀ ਦੇਰ ਤੱਕ ਦੋ ਹਜ਼ਾਰ ਸਤਾਈ ਤੱਕ ਮੈਂ ਕੂੜਾ ਚੱਕੂੰਗਾ, ਬਾਬਾ ਭਲੀ ਕਰੇ, ਜੇ ਅਗਲੀ ਸਾਡੀ ਸਰਕਾਰ ਆਂਦੀ ਫਿਰ ਵੀ ਅਸੀਂ ਕੂੜੇ ਦਾ ਕੋਈ ਵਧੀਆ ਪ੍ਰਬੰਧ ਕਰਾਂਗੇ, ਕੋਈ ਵਧੀਆ ਰੀਸਾਈਕਲਿੰਗ ਮਸ਼ੀਨ ਲੈ ਕੇ ਆਵਾਂਗੇ। ਤੇ ਅਸੀਂ ਸਾਰੇ ਸਰਦਾਰ ਰਾਣਾ ਗੁਰਜੀਤ ਸਿੰਘ ਜੀ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਐਤਵਾਰ ਵਾਲੇ ਦਿਨ ਵੀ ਕੂੜਾ ਚੁਕਾਇਆ।
ਪਰ ਪਰ ਇੱਥੇ ਚਾਹੇ ਉਹ ਅ, ਰਾਜਨੀਤਿਕ ਪਾਰਟੀਆਂ ਵਾ, ਚਾਹੇ ਇੱਥੇ ਦੇ ਕਈ ਲੋਕ ਆ, ਉਹਨਾਂ ਦਾ ਕਹਿ ਰਿਹਾ ਕਿ ਕਾਫੀ ਸਾਲਾਂ ਤੋਂ ਐਮਐਲਏ ਰਾਣਾ ਗੁਰਜੀਤ ਸਿੰਘ ਜਿਹੜੇ ਆ ਉਹ ਇੱਥੋਂ ਜਿੱਤਦੇ ਆਏ ਆ ਤੇ ਅੱਜ ਤੱਕ ਕੂੜੇ ਦਾ ਕੋਈ ਹੱਲ ਨਹੀਂ ਹੋ ਸਕਿਆ, ਤੇ ਫਿਰ ਵੀ ਅੱਜ ਅ, ਉਹਨਾਂ ਵੱਲੋਂ ਅੱਜ ਐਤਵਾਰ ਵਾਲੇ ਦਿਨ ਵੀ ਜਿਹੜੀ ਆ ਸਫਾਈ ਜਿਹੜੀ ਆ ਉਹ ਕਪੂਰਥਲੇ ਦੀ ਕਰਾਈ ਜਾ ਰਹੀ ਹੈ। ਕੀ ਕਹੋਗੇ?
ਵੀਰ ਜੀ ਦੇਖੋ ਜੀ, ਜਦੋਂ ਦੀ ਤਾਂ ਰਾਣਾ ਜੀ ਦੀ ਸਰਕਾਰ ਸੀਗੀ ਦੋ ਹਜ਼ਾਰ ਬਾਈ ਤੱਕ, ਉਹ ਤਾਂ ਕੋਈ ਇੱਦਾਂ ਦੀ ਸਮੱਸਿਆ ਨਹੀਂ ਆਈ ਕੂੜੇ ਦੀ। ਹੁਣ ਜੇ ਨਵੀਂ ਸਰਕਾਰ ਆਈ ਹੈ ਝਾੜੂ ਪਾਰਟੀ, ਇਹਨਾਂ ਨੇ ਸਿਰਫ ਸਾਡਾ ਕਪੂਰਥਲਾ ਨਹੀਂ ਆ, ਤੁਸੀਂ ਬਾਕੀ ਸ਼ਹਿਰਾਂ ਵੀ ਦੇਖ ਸਕਦੇ ਹੋ, ਹਰੇਕ ਸ਼ਹਿਰ 'ਚ ਗੰਦ ਪਿਆ ਹੋਇਆ ਵਾ। ਕੂੜੇ ਦਾ ਪੰਜਾਬ ਸਰਕਾਰ ਨੇ ਕੋਈ ਹੱਲ ਹੀ ਨਹੀਂ ਕੀਤਾ ਇਸ ਟਾਈਮ ਤੱਕ। ਸਾਡੇ ਰਾਣਾ ਜੀ ਆਪਣੇ ਪਰਸਨਲ ਖਰਚੇ ਤੋਂ ਕਰ ਰਹੇ।
ਪਰ ਹੁਣ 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 ਰਾਣਾ ਜੀ ਖੁਦ ਕਰ ਰਹੇ ਆ।
ਰਾਣਾ ਜੀ ਨੇ ਦੇਖ ਲਿਆ ਪੰਜਾਬ ਸਰਕਾਰ ਕੁਝ ਕਰ ਨਹੀਂ ਸਕਦੀ, ਰਾਣਾ ਜੀ ਆਪਣੇ ਖਰਚੇ ਤੋਂ ਕੂੜਾ ਚੁਕਾ ਰਹੇ ਇਸ ਵਾਰੀ।
ਤੁਸੀਂ ਦੇਖਿਆ ਕਿ ਇੱਥੇ ਗੱਲਬਾਤ ਕਰਾਂਗੇ, ਇੱਥੇ ਜਿਹੜੇ ਆ ਐਮਸੀ ਵੀ ਆ, ਗੱਲਬਾਤ ਕਰਾਂ।
ਮੈਂ ਇੱਕ ਹੋਰ
ਐਮਸੀ ਸਾਹਿਬ, ਕੀ ਕਹਿਣਾ ਚਾਹੋਗੇ, ਅੱਜ ਕੂੜਾ ਜਿਹੜਾ ਵਾ ਚੁਕਾਇਆ ਜਾ ਰਿਹਾ ਵਾ, ਤੇ ਕੀ ਕਹੋਗੇ?
ਮੈਂ ਡਾਕਟਰ ਮਨਜੀਤ ਜੀ, ਐਮਸੀ ਪ੍ਰਤਾਪਗੜ੍ਹ। ਕੂੜਾ ਰਾਣਾ ਗੁਰਜੀਤ ਸਿੰਘ ਵੱਲੋਂ ਚੁਕਵਾਇਆ ਜਾ ਰਿਹਾ ਜੀ ਤੇ ਕਾਫੀ ਦਿਨਾਂ ਤੋਂ ਪਹਿਲਾਂ ਵੀ ਗੰਦਗੀ ਦਾ ਸ਼ਹਿਰ ਕੂੜੇ ਦਾ ਢੇਰ ਬਣ ਚੁੱਕਿਆ ਸੀਗਾ। ਇੱਕ ਹਫ਼ਤੇ ਤੋਂ ਰਾਣਾ ਗੁਰਜੀਤ ਸਿੰਘ ਦੁਬਾਰਾ ਸ਼ੁਰੂ ਕਰਵਾਇਆ। ਇਹਨਾਂ ਨੇ ਹੜਤਾਲ ਕਰਕੇ ਸ਼ਹਿਰ ਦਾ ਪੂਰਾ ਬੁਰਾ ਹਾਲ ਕਰ ਦਿੱਤਾ ਜੀ। ਹੁਣ ਜਿਹੜਾ ਆਪਣੇ ਨਿੱਜੀ ਖਰਚੇ ਤੋਂ ਰਾਣਾ ਗੁਰਜੀਤ ਸਿੰਘ ਕੂੜਾ ਚੁਕਵਾ ਰਿਹਾ ਜੀ ਔਰ ਐਮਸੀਆਂ ਦੇ ਸਹਿਯੋਗ ਦੇ ਨਾਲ।
ਤੁਸੀਂ ਦੇਖਿਆ ਕਿ ਐਮਸੀਆਂ ਦੇ ਸਹਿਯੋਗ ਦੇ ਨਾਲ ਤੇ ਅਹ, ਨਿੱਜੀ ਖਰਚ ਜਿਹੜੇ ਆ ਉਹ ਖੁਦ ਜਿਹੜਾ ਵਾ ਕੂੜਾ ਜਿਹੜਾ ਚੁਕਾ ਰਹੇ ਆ। ਚਾਹੇ ਬੇਸ਼ੱਕ ਅਹ, ਹੈ ਕਿ ਕਾਂਗਰਸ ਦੇ ਨੁਮਾਇੰਦਿਆਂ ਦਾ ਕਹਿਣਾ ਹੈ ਕਿ ਲੋਕਾਂ ਨੇ ਇੱਥੇ ਕਈ ਲੋਕ ਇਦਾਂ ਦੇ, ਉਹਨਾਂ ਨੇ ਕਿਹਾ ਕਿ ਰਾਣਾ ਗੁਰਜੀਤ ਸਿੰਘ ਜਦੋਂ ਦੇ ਇੱਥੇ ਐਮਐਲਏ ਨੇ ਉਦੋਂ ਦੇ ਇੱਥੇ ਕੋਈ ਕੰਮ ਨਹੀਂ ਹੋਇਆ, ਅ, ਚਾਹੇ ਉਹ ਅ, ਰਾਜਨੀਤਿਕ ਪਾਰਟੀਆਂ ਹੋਣ, ਫਿਰ ਵੀ ਜਿਹੜਾ ਵਾ ਉਹਨਾਂ ਦਾ ਵੀ ਇਹੀ ਕਹਿਣਾ ਸੀਗਾ। ਪਰ ਅੱਜ ਦੇਖਣ ਨੂੰ ਮਿਲ ਰਿਹਾ ਕਿ ਐਤਵਾਰ ਵਾਲੇ ਦਿਨ ਜਿਹੜਾ ਵਾ ਉਹ ਕੂੜਾ ਚੁਕਾਇਆ ਜਾ ਰਿਹਾ। ਜਦੋਂ ਅਸੀਂ ਗੱਲਬਾਤ ਕੀਤੀ, ਇੱਥੇ ਜਿਹੜੇ ਕੂੜਾ ਚੱਕਣ ਵਾਲੇ ਸੀਗੇ, ਉਹ ਕਹਿ ਰਹੇ ਨੇ ਕਿ ਇਹ ਕੂੜਾ ਜਿਹੜਾ ਵਾ ਕੋਈ ਕਾਰਪੋਰੇਸ਼ਨ ਵੱਲੋਂ ਕੋਈ ਨਹੀਂ ਆਇਆ, ਅਸੀਂ ਅ, ਰਾਣਾ ਗੁਰਜੀਤ ਸਿੰਘ ਜਿਹੜੇ ਆ ਉਹਨਾਂ ਦੇ ਕਹਿਣੇ ਤੇ ਕੂੜਾ ਚੱਕ ਰਹੇ ਆ। ਨਿੱਜੀ ਖਰਚੇ ਦੇ ਉੱਤੇ ਉਹਨਾਂ ਦੇ ਕੂੜਾ ਚੱਕਿਆ ਜਾ ਰਿਹਾ। ਉਹਨਾਂ ਨੇ ਖੁਦ ਜਿਹੜੇ ਬੰਦੇ ਆ, ਟਰਾਲੀਆਂ, ਜੇਸੀਬੀ ਜਿਹੜੀਆਂ ਲਾਈਆਂ। ਗੱਲਬਾਤ ਕਰਾਂਗੇ ਇੱਥੇ ਦੇ ਜਿਹੜੇ ਲੋਕ ਆ। ਅ, ਭਾਜੀ, ਕੀ ਨਾਂ ਜੀ ਆਪਣਾ?
ਰੋਹਿਤ ਜੋਸ਼ੀ।
ਅ, ਕੀ ਕੰਮ ਕਰਦੇ ਹੋ?
ਭਾਈ, ਆਪਣੀ ਲੋਟਸ ਦੀ ਦੁਕਾਨ ਹੈ ਪਿੱਛੇ ਮਾਰਕੀਟ 'ਚ।
ਕੀ ਕਹਿਣਾ ਚਾਹੋਗੇ, ਅੱਜ ਅ, ਕੂੜਾ ਜਿਹੜਾ ਚੱਕਿਆ ਜਾ ਰਿਹਾ, ਅੱਗੇ ਕਦੀ ਦੇਖਿਆ ਸੀਗਾ ਐਤਵਾਰ ਵਾਲੇ ਦਿਨ ਕੂੜਾ ਜਿਹੜਾ ਉਹ ਚੱਕਿਆ ਜਾਵੇ?
ਨਹੀਂ ਭਾਜੀ, ਨਹੀਂ ਨਹੀਂ, ਕਦੀ ਨਹੀਂ ਦੇਖਿਆ, ਕਿਉਂਕਿ ਨਾ ਪਿਛਲੇ ਦਸਾਂ ਦਿਨਾਂ ਤੋਂ ਕਪੂਰਥਲੇ ਸ਼ਹਿਰ ਨੇ ਬਹੁਤ ਸੰਤਾਪ ਹੋ ਗਿਆ ਆ ਕੂੜੇ ਨੂੰ ਲੈ ਕੇ। ਜਿੱਧਰ ਜਾਂਦੇ ਸੀ ਉੱਧਰ ਕੂੜਾ। ਤੇ ਹੁਣ ਸਾਨੂੰ ਥੋੜੇ ਦਿਨਾਂ ਜਦੋਂ ਪਤਾ ਲੱਗਾ ਕਿ ਹੁਣ ਰਾਣਾ ਸਾਹਿਬ ਨੇ ਪ੍ਰਾਈਵੇਟ ਬੰਦੇ ਆਪਣੇ ਵੱਲੋਂ ਹਾਇਰ ਕੀਤੇ ਆ, ਜਿਹਦੇ ਕਰਕੇ ਹੁਣ ਇਹ ਕੂੜਾ ਲਗਾਤਾਰ ਚੁੱਕਿਆ ਜਾ ਰਿਹਾ, ਜਿਹਦੇ ਕਰਕੇ ਅਸੀਂ ਤਾਂ ਉਹਨਾਂ ਦਾ ਧੰਨਵਾਦ ਹੀ ਕਰਾਂਗੇ, ਬਟ ਅਸੀਂ ਇਹ ਵੀ ਅਰਦਾਸ ਕਰਾਂਗੇ ਕਿ ਇਹ ਲਗਾਤਾਰ ਇਦਾਂ ਹੁੰਦਾ ਰਹੇ ਕਿ ਜਿਹੜਾ ਉਹਨਾਂ ਨੇ ਹੁਣ ਉਪਰਾਲਾ ਇਹ ਕੀਤਾ ਆ, ਉਹਦੇ ਲਈ ਸ਼ਹਿਰ ਵਾਸੀਆਂ ਦਾ ਬਹੁਤ ਧੰਨ ਅਸੀਂ ਤਹਿ ਦਿਲੋਂ ਧੰਨਵਾਦ ਕਰਾਂਗੇ ਉਹਨਾਂ ਦਾ ਕਿ ਜੋ ਉਹਨਾਂ ਨੇ ਉਪਰਾਲਾ ਹੁਣ ਇਸ ਟਾਈਮ ਕਰ ਰਹੇ ਆ, ਪਰ ਇਹ ਲਗਾਤਾਰ ਰਵੇ ਇਦਾਂ।
ਪਰ ਤੁਸੀਂ ਤਾਂ ਕਹਿਤਾ ਕਿ ਰਾਣਾ ਗੁਰਜੀਤ ਸਿੰਘ ਵੱਲੋਂ ਕੀਤਾ ਜਾ ਰਿਹਾ। ਇੱਥੇ ਕਈ ਇਦਾਂ ਦੀਆਂ ਰਾਜਨੀਤਿਕ ਪਾਰਟੀਆਂ ਜਾਂ ਇਦਾਂ ਦੇ ਲੋਕ ਨੇ, ਉਹ ਕਹਿ ਰਹੇ ਕਿ ਰਾਣਾ ਗੁਰਜੀਤ ਸਿੰਘ ਨੇ ਕੁਝ ਨਹੀਂ ਕੀਤਾ ਅ, ਇੱਥੇ, ਅ, ਜਦੋਂ ਦੇ ਰਾਣਾ ਗੁਰਜੀਤ ਸਿੰਘ ਅ, ਜਿੱਤਦੇ ਆਏ ਆ ਤੇ ਅੱਜ ਤੱਕ ਕਪੂਰਥਲੇ ਦਾ ਕੁਝ ਨਹੀਂ ਸਵਾਰਿਆ।
ਨਹੀਂ ਭਾਜੀ, ਕਹਿਣ ਨੂੰ ਤਾਂ ਬਹੁਤ ਕੁਛ ਆ, ਉਹ ਬਹੁਤ ਆਏ ਆ, ਬਹੁਤ ਕਹਿ ਕੇ ਗਏ ਆ, ਪਰ ਲੋਕਾਂ ਨੂੰ ਪਤਾ ਹੈ ਰਾਣਾ ਜੀ ਨੇ ਕੀ ਕੀਤਾ, ਕੀ ਨਹੀਂ ਕੀਤਾ ਹੈਗਾ ਆ। ਜਿਹੜੇ ਆਂਦੇ ਆ, ਬੋਲੇ ਆ, ਬੋਲੀ ਜਾਣ, ਸਾਨੂੰ ਪਤਾ, ਸਾਨੂੰ ਦਿਖਦਾ ਜੋ ਉਹਨਾਂ ਨੇ ਕੀਤਾ ਆ, ਸਾਡੀ ਅੱਖਾਂ ਸਾਹਮਣੇ ਹੋਇਆ ਜੋ ਹੋਇਆ ਆ। ਆ ਹੁਣ ਵੀ ਦੇਖ ਲਓ ਤੁਸੀਂ, ਐਤਵਾਰ ਨੂੰ ਕੰਮ ਹੋ ਰਿਹਾ, ਅੱਜ ਤੱਕ ਤੇ ਕਦੀ ਇਦਾਂ ਹੋਇਆ ਨਹੀਂ ਸੀਗਾ। ਹੁਣ ਵੀ ਇਹ ਕਰ ਰਹੇ ਆ, ਦਿਖ ਰਿਹਾ ਸਾਨੂੰ, ਅਸੀਂ ਕਿਉਂ ਕਵਾਂਗੇ ਉਹਨਾਂ ਨੇ ਕੁਛ ਨਹੀਂ ਕੀਤਾ।
ਤੁਸੀਂ ਦੇਖਿਆ ਇੱਥੇ ਦੇ ਲੋਕ ਜਿਹੜੇ ਆ ਉਹਨਾਂ ਦਾ ਇਹ ਕਹਿਣਾ ਕਿ ਅ, ਰਾਣਾ ਜੀ ਨੇ ਕੀਤਾ, ਬਹੁਤ ਕੁਝ ਕੀਤਾ, ਪਰ ਅ, ਜੋ ਕਹਿੰਦੇ ਆ ਕਿ ਜੋ ਮਰਜ਼ੀ ਜਿਹੜੇ ਚਾਹੇ ਉਹ ਰਾਜਨੀਤਿਕ ਪਾਰਟੀਆਂ ਚਾਹੇ ਲੋਕ ਨੇ ਇੱਥੇ ਦੇ, ਉਹ ਜੋ ਮਰਜ਼ੀ ਕਹਿੰਦੇ ਰਹਿਣ, ਪਰ ਅਸੀਂ ਅੱਖੀ ਦੇਖਿਆ ਕਿ ਅੱਜ ਐਤਵਾਰ ਵਾਲੇ ਦਿਨ ਵੀ ਇੱਥੇ ਕੰਮ ਜਿਹੜਾ ਵਾ ਉਹ ਚੱਲ ਰਿਹਾ, ਸਫਾਈ ਜਿਹੜੀ ਆ ਉਹ ਹੋ ਰਹੀ ਹੈ ਜੀ। ਇਹ ਕੀ ਕਹਿਣਾ ਚਾਹੋਗੇ ਭਾਜੀ, ਅੱਜ ਸਫਾਈ ਹੋ ਰਹੀ ਹੈ ਐਤਵਾਰ ਵਾਲੇ ਦਿਨ, ਕਿਉਂਕਿ ਅੱਗੇ ਢੇਰ ਜਿਹੜੇ ਨਜ਼ਰ ਆਉਂਦੇ ਹੁੰਦੇ ਸੀਗੇ ਕਪੂਰਥਲਾ ਦੇ ਵਿੱਚ ਕੂੜੇ ਦੇ?
ਅਸੀਂ ਤਾਂ ਕਹਿਣਾ ਚਾਹੁੰਦੇ ਹਾਂ, ਬਹੁਤ ਵਧੀਆ ਕੰਮ ਚੱਲ ਰਿਹਾ ਵਾ, ਕਿਉਂਕਿ ਕੂੜੇ ਨਾਲ ਬਿਮਾਰੀਆਂ ਵੀ ਬਹੁਤ ਫੈਲਦੀਆਂ ਆਈਆਂ ਇੱਥੇ ਪੈ ਨਾਲ। ਹੁਣ ਤਾਂ ਚਲੋ ਵਧੀਆ ਕੀਤਾ ਕੰਮ, ਚੱਕੀ ਜਾ ਰਿਹਾ ਜਿਹੜਾ ਕੂੜਾ। ਅਸੀਂ ਤਾਂ ਬਸ ਠੀਕ ਹੈ ਜੀ।
ਤੇ ਅੱਗੇ ਇੱਥੇ ਢੇਰ ਲੱਗੇ ਹੁੰਦੇ ਸੀਗੇ?
ਪੂਰਾ ਪੂਰਾ ਢੇਰ ਲੱਗਾ ਹੁੰਦਾ ਸੀਗਾ, ਹੁਣ ਤਾਂ ਚਲੋ ਸਾਫ਼ ਹੋ ਰਿਹਾ, ਵਧੀਆ ਬਾਈ। ਰੋਡ ਤੇ ਖਿਲਰਿਆ ਹੁੰਦਾ ਸੀ ਕੂੜਾ ਪੂਰਾ, ਤੇ ਹੁਣ ਤਾਂ ਕਰਨ ਦਿਆ ਸਾਫ਼। ਤੇ ਜਾਨਵਰ ਵੀ ਬਹੁਤ ਫਿਰਦੇ ਆ ਬਾਹਰ, ਉਹ ਵੀ ਹੁਣ ਚਲੋ ਨਾ ਬਹਿਣਗੇ ਇੱਥੇ, ਨਹੀਂ ਤਾਂ ਉਹ ਕੂੜਾ ਕੂੜਾ ਖਾਂਦੇ ਰਹਿੰਦੇ ਸੀ, ਫਿਰਦੇ ਰਹਿੰਦੇ ਸੀ ਇੱਥੇ।
ਤੁਹਾਨੂੰ ਲੱਗਦਾ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਜੇ ਸਫਾਈ ਹੁੰਦੀ ਰਹੀ ਕਪੂਰਥਲੇ ਦੀ ਤੇ ਲੋਕ ਜਿਹੜੇ ਆ ਸੁੱਖ ਦਾ ਸਾਹ ਲੈਣਗੇ?
ਹਾਂਜੀ ਹਾਂਜੀ, ਉਹ ਤਾਂ ਸਾਫ਼ ਆਈ ਤਾਂ ਹੋਊਗੀ ਤੇ ਵਧੀਆ ਗੱਲ ਆ, ਬਿਮਾਰੀਆਂ ਵੀ ਘੱਟ ਫੈਲਣਗੀਆਂ ਤੇ ਸਫਾਈ ਰਹੂਗੀ ਤਾਂ ਸਾਰਾ ਕੁਝ ਵਧੀਆ ਹੋਊਗਾ, ਰੋਡ ਵੀ ਸਾਫ਼ ਹੋਣਗੇ, ਬਿਮਾਰੀਆਂ ਘੱਟ ਫੈਲੂਗੀਆਂ। ਹਾਂਜੀ, ਬਸ ਠੀਕ ਹੈ ਜੀ।
ਤੁਸੀਂ ਦੇਖਿਆ ਕਿ ਲੋਕ ਜਿਹੜੇ ਆ ਕਹਿ ਰਹੇ ਕਿ ਇਸ ਤਰ੍ਹਾਂ ਜੇ ਸਫਾਈ ਜੇ ਹੁੰਦੀ ਰਹੀ ਤੇ ਲੋਕ ਜਿਹੜੇ ਆ ਉਹ ਬਿਮਾਰ ਵੀ ਨਾ ਹੋਣਗੇ ਤੇ ਅ, ਜਿਹੜੀ ਆ ਸਫਾਈ ਜਿਹੜੀ ਆ ਸਾਫ਼ ਜਿਹੜੀ ਕਪੂਰਥਲੇ ਦੇ ਵਿੱਚ ਅ, ਅੱਜ ਨਜ਼ਰ ਜਿਹੜੀ ਆ ਰਹੀ ਆ ਐਤਵਾਰ ਵਾਲੇ ਦਿਨ। ਇੱਥੇ ਅ, ਗੱਲਬਾਤ ਕਰਾਂਗੇ। ਭਾਜੀ, ਕੀ ਕਹਿਣਾ ਚਾਹੋਗੇ, ਅੱਜ ਅ, ਕੂੜਾ ਤੁਸੀਂ ਦੇਖ ਰਹੇ ਆ ਕਿ ਆਹ ਸ਼ਹਿਰ ਦੇ ਵਿੱਚੋਂ ਚੱਕਿਆ ਜਾ ਰਿਹਾ?
ਬਹੁਤ ਵਧੀਆ ਹੈ ਜੀ, ਬਹੁਤ ਵਧੀਆ ਗੱਲ ਆ, ਚੱਕਿਆ ਜਾ ਰਿਹਾ ਹੈ। ਸਾਡੀ ਰਾਜਾ ਗੁਰਜੀਤ ਸਿੰਘ ਜੀ ਦੇ ਕਾਰਨ ਇਹ ਸਭ ਕੁਝ ਹੋ ਰਿਹਾ ਤੇ ਉਹ ਬਹੁਤ ਵਧੀਆ ਨੇ, ਉਹਨਾਂ ਦਾ ਬਹੁਤ ਵਧੀਆ, ਮਤਲਬ ਬਹੁਤ ਜ਼ਿਆਦਾ ਧੰਨਵਾਦ ਆ। ਅੱਜ ਐਤਵਾਰ ਦੇ ਦਿਨ ਵੀ ਕੰਮ ਚੱਲ ਰਿਹਾ। ਹਾਂਜੀ।
ਅੱਗੇ ਅ, ਦੇਖਿਆ ਸੀਗਾ ਇੱਥੇ ਕੂੜਾ ਕੋਈ ਚੱਕਿਆ ਜਾਂਦਾ ਸੀ ਐਤਵਾਰ ਦੇ ਦਿਨ?
ਨਹੀਂ, ਕਦੀ ਵੀ ਨਹੀਂ ਜੀ। ਬਹੁਤ ਟਾਈਮ ਦਾ ਇੱਥੇ ਕੂੜਾ ਪਿਆ ਸੀ, ਬਹੁਤ ਟਾਈਮ ਦਾ। ਜੋ ਵੀ ਪਸ਼ੂ ਵਗੈਰਾ ਇੱਥੇ ਫਿਰਦੇ ਹੁੰਦੇ ਸੀ, ਜੋ ਵੀ ਆਉਂਦੇ ਸੀ ਇੱਥੇ ਸਿੱਟ ਕੇ ਜਾਂਦੇ ਸੀ। ਮਤਲਬ ਕਿ ਬਹੁਤ ਟਾਈਮ ਦਾ ਸੀਗਾ ਚੱਕ- ਅਹ ਜਿਹੜਾ ਪਿਆ ਹੋਇਆ, ਪਰ ਹੁਣ ਜੋ ਸਫਾਈ ਹੋ ਰਹੀ ਆ, ਬਹੁਤ ਵਧੀਆ ਹੋ ਰਿਹਾ।
ਤੁਹਾਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਇੱਦਾਂ ਹੀ ਸਫਾਈ ਰਵੇ ਤੇ ਲੋਕ ਜਿਹੜੇ ਆ ਇੱਥੇ ਦੇ ਕਪੂਰਥਲੇ ਦੇ ਸੁੱਖ ਦਾ ਸਾਹ ਲੈਣਗੇ, ਲੋਕ ਜਿਹੜੇ ਆ ਉਹ ਖੁਸ਼ ਰਹਿਣਗੇ, ਬਿਮਾਰੀਆਂ ਤੋਂ ਦੂਰ ਰਹਿਣਗੇ?
ਹਾਂਜੀ ਹਾਂਜੀ ਜੀ, ਬਹੁਤ ਵਧੀਆ ਰਹੂਗਾ ਜੀ, ਕਿਉਂਕਿ ਕੂੜੇ ਤੋਂ ਬਹੁਤ ਜ਼ਿਆਦਾ ਬਿਮਾਰੀਆਂ ਹੁੰਦੀਆਂ। ਇੱਕ ਉਹ ਤੋਂ ਮੀਂਹ ਪੈਣ ਲੱਗ ਪੈਂਦੇ ਤੇ ਥੋੜਾ ਇਹ ਸਾਰਾ ਕੂੜਾ ਮਤਲਬ ਸੜਕ ਤੇ ਆ ਜਾਂਦਾ ਤੇ ਉਹਦਾ ਕਰਕੇ ਥੋੜਾ ਜਿਹਾ ਬਿਮਾਰੀਆਂ ਦਾ ਵੀ ਚੱਕਰ ਪੈਂਦਾ ਤੇ ਬਹੁਤ ਵਧੀਆ ਹੋ ਰਿਹਾ ਜੀ, ਬਹੁਤ ਵਧੀਆ ਗੱਲ।
ਤੁਸੀਂ ਦੇਖਿਆ ਕਿ ਲੋਕਾਂ ਦਾ ਇਹ ਕਹਿਣਾ ਕਿ ਬਹੁਤ ਵਧੀਆ ਲੱਗ ਰਿਹਾ ਕਿ ਅੱਜ ਕਪੂਰਥਲੇ ਦੇ ਵਿੱਚ ਸਫਾਈ ਜਿਹੜੀ ਆ ਉਹ ਨਜ਼ਰ ਆ ਰਹੀ ਆ। ਕਪੂਰਥਲਾ ਜਿਹੜਾ ਵਾ ਖੁਸ਼ਹਾਲ ਜਿਹੜਾ ਸ਼ਹਿਰ ਨਜ਼ਰ ਆ ਰਿਹਾ, ਕਿਉਂਕਿ ਇੱਥੇ ਪਹਿਲੇ ਜੇ ਹਰ ਚੌਂਕ ਦੇ ਵਿੱਚ ਦੇਖੀਏ, ਹਰ ਗਲੀ ਮੁਹੱਲੇ ਦੇ ਵਿੱਚ ਦੇਖੀਏ, ਕੂੜੇ ਦੇ ਢੇਰ ਜਿਹੜੇ ਆ ਉਹ ਲੱਗੇ ਹੁੰਦੇ ਸੀਗੇ। ਤੇ ਹੁਣ ਜਿਸ ਤਰ੍ਹਾਂ ਪਹਿਲੇ ਵੀ ਅ, ਇੱਥੇ ਦੇ ਲੋਕਾਂ ਨੇ ਦੱਸਿਆ ਕਿ ਅ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਰਾਣਾ ਗੁਰਜੀਤ ਸਿੰਘ ਦਾ, ਜਿਨੇ ਆਪਣੇ ਨਿੱਜੀ ਖਰਚੇ ਦੇ ਉੱਤੇ ਇੱਥੇ ਜੇਸੀਬੀ ਮਸ਼ੀਨ ਤੇ ਟਰਾਲੀਆਂ ਲਾ ਕੇ ਕੂੜੇ ਦਾ ਕੰਮ ਜਿਹੜਾ ਵਾ ਉਹ ਸ਼ੁਰੂ ਕਰਾਇਆ ਤੇ ਪ੍ਰਾਈਵੇਟ ਬੰਦੇ ਲਾ ਕੇ ਇੱਥੇ ਥਾਂ ਥਾਂ ਤੇ ਕੂੜਾ ਜਿਹੜਾ ਵਾ ਉਹ ਚੱਕਿਆ ਜਾ ਰਿਹਾ। ਜੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਹੀ ਕੰਮ ਜਿਹੜਾ ਵਾ ਉਹ ਚੱਲਦਾ ਰਿਹਾ ਤੇ ਅ, ਸਫਾਈ ਜਿਹੜੀ ਆ ਨਜ਼ਰ ਆਉਂਦੀ ਰਹੀ ਕਪੂਰਥਲੇ ਦੇ ਵਿੱਚ, ਤੇ ਹੋ ਸਕਦਾ ਕਿ ਲੋਕ ਜਿਹੜੇ ਆ ਉਹ ਖੁਸ਼ ਹੋਣ ਤੇ ਬਿਮਾਰੀਆਂ ਤੋਂ ਜਿਹੜਾ ਵਾ ਅ, ਨਿਜਾਤ ਮਿਲ ਸਕੇ ਤੇ ਲੋਕ ਜਿਹੜੇ ਆ ਉਹ ਕਈ ਸਾਲਾਂ ਤੋਂ ਜਿਹੜਾ ਵਾ ਸੰਤੋਖ ਭੋਗ ਰਹੇ ਸੀਗੇ ਕੂੜੇ ਦਾ, ਉੱਥੋਂ ਮੁਕਤੀ ਪਾਉਣ। ਕਪੂਰਥਲਾ ਤੋਂ ਕੈਮਰਾਮੈਨ ਰਜਿੰਦਰ ਰਾਜੂ ਦੇ ਨਾਲ ਗਗਨ ਬਹਿਲ ਦੀ ਰਿਪੋਰਟ, Dainik Savera ਟੀਵੀ, ਕਪੂਰਥਲਾ।